ਤੁਹਾਡੀ ਹਰ ਮੁਸ਼ਕਲ ਦਾ ਜਵਾਬ ਸਿਰਫ ਪਰਮਾਤਮਾ ਕੋਲ ਹੈਗਾ, ਕਿਸੇ ਕੋਲ ਨਹੀਂ ਹੈਗਾ। ਔਰ ਤੁਸੀਂ ਭਾਵੇਂ 100 ਬੰਦਿਆਂ ਨੂੰ ਦੱਸ ਦਿਓ ਅੱਜ ਕਿ ਸ਼ਾਇਦ ਮੇਰਾ ਕੋਈ ਹੱਥ ਫੜ ਲੇ, ਕੋਈ ਮੈਨੂੰ ਸਹਾਰਾ ਦੇ ਦੇ, ਇਹਨਾਂ 'ਚੋਂ ਕਿਸੇ ਨੇ ਬਾਂਹ ਨਹੀਂ ਫੜਨੀ। ਇਹ ਸਾਰੇ ਮਤਲਬੀ ਹੈ। ਇੱਕ ਗੱਲ ਯਾਦ ਰੱਖਣਾ, ਤੁਹਾਡੇ ਚੰਗੇ ਸਮੇਂ ਦੇ ਹੀ ਮੁਸਾਫਰ ਹੈ ਸਾਰੇ। ਜਦੋਂ ਤੁਹਾਡੇ ਤੇ ਥੋੜ੍ਹਾ ਜਿਹਾ ਵੀ ਮਾੜਾ ਸਮਾਂ ਆ ਗਿਆ ਨਾ, ਤੇ ਕਿਸੇ ਨੇ ਦਿਖਣਾ ਹੀ ਨਹੀਂ ਤੁਹਾਡੇ ਕੋਲ। ਕਿਉਂ? ਕਿਉਂਕਿ ਦੁਖੀ ਦੀ ਕੋਈ ਬਾਂਹ ਨਹੀਂ ਫੜਨਾ ਚਾਹੁੰਦਾ। ਇਹ ਸੰਸਾਰ ਸਿਰਫ ਆਪਣਾ ਹੀ ਸੋਚਦਾ। ਪਰ ਜੇ ਤੁਹਾਡੀਆਂ ਪ੍ਰੀਤਾਂ ਤੁਹਾਡੇ ਮਾਲਕ ਨਾਲ ਲੱਗੀਆਂ, ਤਾਂ ਉਹ ਤੁਹਾਨੂੰ ਕਦੇ ਇਕੱਲਾ ਨਹੀਂ ਛੱਡੇਗਾ। ਚਾਹੇ ਕਿੰਨੀਆਂ ਹੀ ਮੁਸ਼ਕਲਾਂ ਸਿਰ ਤੇ ਪੈ ਗਈਆਂ ਹੋਣ, ਦੁੱਖਾਂ ਦੇ ਪਹਾੜ ਟੁੱਟ ਗਏ ਹੋਣ, ਪਰ ਤੁਹਾਨੂੰ ਜੇ ਤੁਹਾਡੇ ਪ੍ਰਮਾਤਮਾ ਤੇ ਭਰੋਸਾ ਨਾ, ਉਹਨੇ ਤੁਹਾਨੂੰ ਬਚਾ ਹੀ ਲੈਣਾ। ਉਹਨੇ ਤੁਹਾਡੀ ਬੇੜੀ ਨੂੰ ਤੂਫਾਨਾਂ 'ਚੋਂ ਵੀ ਪਾਰ ਲੰਘਾ ਦੇਣਾ। ਭਰੋਸਾ ਬਸ ਉਹਦੇ ਤੇ ਕਰੋ, ਕਿਸੇ ਤੇ ਨਾ ਕਰੋ। ਨਾ ਤੁਹਾਡਾ ਕਦੇ ਦਿਲ ਦੁਖੇਗਾ ਤੇ ਨਾ ਹੀ ਤੁਸੀਂ ਕਦੇ ਕਮਜ਼ੋਰ ਪਓਗੇ। ਕਹਿੰਦੇ ਜਿਨ੍ਹਾਂ ਨੂੰ ਆਪਣੇ ਰੱਬ ਤੇ ਭਰੋਸਾ ਰਹਿੰਦਾ ਨਾ, ਉਹਨਾਂ ਦੀ ਜ਼ਿੰਦਗੀ 'ਚ ਭਾਵੇਂ ਜਿੰਨੇ ਮਰਜ਼ੀ ਦੁੱਖ ਆ ਜਾਣ, ਉਹ ਕਦੇ ਨਹੀਂ ਟੁੱਟਦੇ, ਕਦੇ ਨਹੀਂ ਹਾਰਦੇ, ਕਿਉਂਕਿ ਉਹਨਾਂ ਨੂੰ ਪਤਾ ਕਿ ਜਦੋਂ ਤੱਕ ਮੇਰੀ ਬਾਂਹ ਮੇਰੇ ਮਾਲਕ ਨੇ ਫੜੀ ਹੋਈ ਹੈ, ਉਹਨੇ ਮੈਨੂੰ ਕੁਛ ਨਹੀਂ ਹੋਣ ਦੇਣਾ। ਤੇ ਉਹ ਤਾਂ ਰਾਖੀ ਕਰਨ ਪਹੁੰਚ ਹੀ ਜਾਂਦਾ ਆਪਣੇ ਭਗਤ ਦੀ, ਭਾਵੇਂ ਸਾਰੀ ਦੁਨੀਆ ਤੁਹਾਨੂੰ ਮਾਰਨ ਪਿੱਛੇ ਫਿਰਦੀ ਹੋਵੇ, ਕੱਲਾ ਕੱਲਾ ਬੰਦਾ ਤੁਹਾਡਾ ਨੁਕਸਾਨ ਚਾਹੁੰਦਾ ਹੋਵੇ, ਪਰ ਜਦੋਂ ਤੱਕ ਉਹਦਾ ਹੱਥ ਹੈ ਤੁਹਾਡੇ ਸਿਰ ਤੇ, ਉਹਨੇ ਤੁਹਾਡਾ ਵਾਲ ਵੀ ਨਹੀਂ ਵਿੰਗਾ ਹੋਣ ਦੇਣਾ। ਕਿਸੇ ਨੇ ਕੁਝ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਕੋਈ ਸੋਚ ਵੀ ਨਹੀਂ ਸਕਦਾ। ਉਹ ਬੈਠਾ ਤੁਹਾਡੇ ਨਾਲ, ਹਰ ਪਲ ਬੈਠਾ ਤੁਹਾਡੇ ਨਾਲ। ਹਿੰਮਤ ਕਦੇ ਨਾ ਛੱਡਿਆ ਕਰੋ। ਸਿਰਫ ਉਹਦੇ ਹੱਥ 'ਚ ਆਪਣੀ ਡੋਰ ਰੱਖੋ। ਮਾੜਾ ਸਮਾਂ ਚੱਲ ਵੀ ਰਿਹਾ ਤੇ ਕੋਈ ਨਹੀਂ, ਨਿਕਲ ਜਾਏਗਾ। ਵਿਸ਼ਵਾਸ ਰੱਖੋ, ਪੂਰਾ ਵਿਸ਼ਵਾਸ ਰੱਖੋ। ਜੇ ਉਹਨੇ ਤੁਹਾਨੂੰ ਅੱਜ ਤੱਕ ਨਹੀਂ ਡੁੱਬਣ ਦਿੱਤਾ, ਤੇ ਅੱਗੇ ਵੀ ਕਦੀ ਉਹ ਡੁੱਬਣ ਨਹੀਂ ਦੇਗਾ ਤੁਹਾਡੇ ਬੇੜੇ ਨੂੰ। ਉਹਨੇ ਆਪਣੇ ਆਪ ਪਾਰ ਲੰਘਾ ਦੇਣਾ।